ਦਲਜੀਤ ਸਿੰਘ ਜੀ, ਲੋਕ ਸਭਾ ਇਲੈਕਸ਼ਨ ਦੌਰਾਨ ਜੇ ਆਪਾਂ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਹਲਕਾ ਖਡੂਰ ਸਾਹਿਬ ਦੀ ਜੋ ਸੀਟ ਹੈ ਉਹ ਸਭ ਤੋਂ ਜ਼ਿਆਦਾ ਹੋਟ ਸੀਟ ਅਤੇ ਸਭ ਤੋਂ ਜ਼ਿਆਦਾ ਚਰਚਾ ਵਿੱਚ ਅਤੇ ਸਭ ਤੋਂ ਜ਼ਿਆਦਾ ਨਿਸ਼ਾਨੇ ਤੇ ਆ ਚੁੱਕੀ ਹੈ। ਜੇ ਗੱਲ ਕਰੀਏ ਉਸ ਉਸ ਸੀਟ ਦੇ ਉੱਤੇ, ਹਲਕਾ ਖਡੂਰ ਸਾਹਿਬ ਦੀ ਸੀਟ ਦੇ ਉੱਤੇ, ਤਾਂ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਖੜੇ ਨੇ ਅਤੇ ਉਹਨਾਂ ਦੀ ਕਹਿ ਲਓ ਕਿ ਜੇ ਦੇਖਿਆ ਜਾਵੇ ਤਾਂ ਕਾਫੀ ਜ਼ਿਆਦਾ ਉਹਨਾਂ ਦੀ ਟੀ ਆਰ ਪੀ ਜਿਹੜੀ ਆ ਉਹ ਵਧਦੀ ਜਾ ਰਹੀ ਹੈ। ਕਾਫੀ ਲੋਕ ਜੋ ਹੈ ਉਹਨਾਂ ਉਹਨਾਂ ਦੇ ਨਾਮ ਦੇ ਨਾਲ ਜੁੜੇ ਜੁੜਦੇ ਜਾ ਰਹੇ ਨੇ। ਪਿੰਡਾਂ ਵਿੱਚ ਕਾਫੀ ਜੋ ਕਹਿ ਲਓ ਕਿ ਰੁਝਾਨ ਉਹਨਾਂ ਦੇ ਵੱਲ ਵੱਧਦਾ ਜਾ ਰਿਹਾ ਹੈ। ਇੱਥੇ ਤੱਕ ਕਿ ਪਿੰਡਾਂ ਵਾਲਿਆਂ ਨੇ ਸਿਰਫ ਇਹ ਵੀ ਫੈਸਲਾ ਕਰ ਲਿਆ ਕਿ ਉਹਨਾਂ ਪਿੰਡਾਂ ਦੇ ਵਿੱਚ ਜੋ ਬੂਥ ਲੱਗੇਗਾ ਉਹ ਸਿਰਫ ਔਰ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦਾ ਲੱਗੇਗਾ, ਹੋਰ ਕਿਸੇ ਦਾ ਬੂਥ ਵੀ ਉਹ ਨਹੀਂ ਲੱਗਣ ਦੇਣਗੇ। ਕਿਵੇਂ ਦੇਖਦੇ ਹੋ ਸਾਰੀ ਘਟਨਾਕ੍ਰਮ ਨੂੰ ਜੋ ਅੰਮ੍ਰਿਤਪਾਲ ਨੂੰ ਲੈ ਕੇ ਜੋ ਇੱਕ ਕਹਿ ਲਓ ਕਿ ਇੱਕ ਵੇਵ ਜੋ ਸ਼ੁਰੂ ਹੋ ਰਹੀ ਹੈ?
ਪੰਜਾਬ ਦੇ ਲੋਕ ਨਾ ਹਮੇਸ਼ਾ ਕ੍ਰਾਂਤੀਕਾਰੀ ਰਹੇ ਨੇ। ਪੰਜਾਬ ਦੇ ਜਿਹੜੇ ਲੋਕ ਨੇ, ਮੈਂ ਅਕਸਰ ਆਪਣੀਆਂ ਇੰਟਰਵਿਊਜ਼ ਦੇ ਵਿੱਚ ਜਾਂ ਸਪੀਚਸ ਦੇ ਵਿੱਚ ਇਹ ਗੱਲ ਕਰਦਾ ਹੁੰਦਾ ਕਿ ਜਿਹੜਾ ਪੰਜਾਬ ਦਾ ਬਲੱਡ ਹੈ ਨਾ, ਉਹ ਹਮੇਸ਼ਾ ਬਾਗੀ ਬਲੱਡ ਰਿਹਾ ਹੈ। ਚਾਹੇ ਉਹ ਪੰਜ ਸਾਲ ਉਹਨੂੰ ਦਬਾ ਕੇ ਰੱਖ ਲਓ, ਚਾਹੇ ਦਸ ਸਾਲ ਦਬਾ ਕੇ ਰੱਖ ਲਓ, ਵੀਹ ਸਾਲ ਰੱਖ ਲਓ, ਚਾਲੀ ਸਾਲ ਰੱਖ ਲਓ, ਇੱਥੋਂ ਤੱਕ ਕਿ ਸੌ ਸਾਲ ਇਸ ਬਲੱਡ ਨੂੰ ਦਬਾਇਆ ਜਾ ਸਕਦਾ, ਪਰ ਇਹ ਬਾਗੀ ਬਲੱਡ ਜਿਹੜਾ ਹੈ ਉਹ ਬਾਰ-ਬਾਰ ਉੱਠ ਕੇ ਸਾਹਮਣੇ ਆਉਂਦਾ। ਉਹ ਚਾਹੇ ਕਿਸੇ ਰਾਜਨੀਤਿਕ ਪਾਰਟੀ ਦੇ ਬਦਲਾਅ ਦੇ ਰੂਪ ਦੇ ਵਿੱਚ ਹੋਵੇ ਜਾਂ ਫਿਰ ਸਟੇਟ ਦਾ ਤਖਤਾ ਪਲਟ ਹੋਵੇ, ਇਹ ਕੁਛ ਨਾ ਕੁਛ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਚੱਲਦਾ ਹੈ ਤੇ ਪੰਜਾਬ ਜਿਹੜਾ ਅਕਸਰ ਚਾਹੁੰਦਾ ਹੁੰਦਾ ਕਿ ਬਦਲਾਅ ਜਿਹੜਾ ਉਹ ਲਿਆਂਦਾ ਜਾਵੇ। ਸੋ ਪੰਜਾਬੀਆਂ ਨੇ ਬਦਲਾਅ ਦੇ ਰੂਪ ਦੇ ਵਿੱਚ ਜਾਂ ਫਿਰ ਇਹ ਕਹਿ ਲਈਏ ਕਿ ਬਹੁਤ ਧੋਖਾ ਰਾਜਨੀਤਿਕ ਪਾਰਟੀਆਂ ਦੇ ਕੋਲੋਂ, ਉਹਨਾਂ ਦੇ ਲੀਡਰਾਂ ਦੇ ਕੋਲੋਂ ਖਾਧਾ ਹੈ। ਬਹੁਤ ਸਾਰੀਆਂ ਪਾਰਟੀਆਂ ਪੰਜਾਬ ਦੇ ਵਿੱਚ ਆਈਆਂ ਜਿਨ੍ਹਾਂ ਨੇ ਸਰਕਾਰਾਂ ਬਣਾਈਆਂ, ਜਿਹਦੇ ਵਿੱਚ congress, ਅਕਾਲੀ ਦਲ ਮੁੱਖ ਤੌਰ ਦੇ ਉੱਤੇ ਹੈ। ਇਹਨਾਂ ਦੇ ਨੁਮਾਇੰਦੇ ਜੇ ਜੇ ਹੁਣ ਅਕਾਲੀ ਦਲ ਦੀ ਗੱਲ ਕਰੀਏ ਤਾਂ ਪੰਥ ਦਾ ਰੋਲਾ ਪਾ ਕੇ, ਪੰਥ ਪੰਥ ਕੂਕ ਕੇ ਤੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹੇ ਪਿਛਲੇ ਚਾਲੀ ਪੰਜਾਹ ਸਾਲ ਤੋਂ। ਪੰਜ ਵਾਰ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ। ਉਸ ਤੋਂ ਬਾਅਦ ਜਦੋਂ congress ਦੀ ਗੱਲ ਕਰਦੇ ਹਾਂ ਤਾਂ congress ਇਹ ਕਹਿੰਦੀ ਰਹੀ ਹੈ ਕਿ ਅਸੀਂ ਸਮੂਹ ਧਰਮਾਂ ਦੇ ਲਈ ਬਰਾਬਰਤਾ ਦੀ ਗੱਲ ਕਰਦੇ ਹਾਂ, ਅਸੀਂ ਡੈਮੋਕ੍ਰੈਟਿਕ ਹਾਂ, ਅਸੀਂ ਅਸੀਂ ਸਾਰਿਆਂ ਦੇ ਵਾਸਤੇ ਬਰਾਬਰ ਹਾਂ। ਸੋ ਇਹ ਰੌਲਾ ਪਾ ਪਾ ਕੇ ਤੇ ਪੰਜਾਬ ਨੂੰ ਜਿਹੜਾ ਹੈ ਲੁੱਟਿਆ ਅਤੇ ਕੁੱਟਿਆ ਹਰ ਪੱਖੋਂ, ਧਾਰਮਿਕ ਪੱਖੋਂ ਜਾਂ ਕਲਚਰਲ ਪੱਖੋਂ ਕਹੀਏ। ਅੱਜ ਡੈਮੋਗ੍ਰਾਫੀ ਜਿਹੜੀ ਆ ਉਹ ਚੇਂਜ ਹੋ ਰਹੀ ਹੈ, ਮਤਲਬ ਕਿ ਹਰ ਪੱਖੋਂ ਜਿਹੜਾ ਹੈ ਉਹ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ ਗਿਆ। ਸੋ ਹੁਣ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਜਿਹੜੀ ਖਡੂਰ ਸਾਹਿਬ ਵਾਲੀ ਸੀਟ ਹੈ ਉਹ ਇਸੇ ਦਾ ਹਿੱਸਾ ਹੈ। ਲੋਕ ਅੱਕੇ ਹੋਏ ਨੇ ਪੰਜਾਬ ਦੇ ਵਿੱਚ ਉਹੀ ਰਵਾਇਤੀ ਲੀਡਰਾਂ ਨੂੰ ਵੋਟਾਂ ਪਾ ਪਾ ਕੇ, ਕਿਉਂਕਿ ਤੁਸੀਂ ਦੇਖੋ ਆ ਤਾਜ਼ੀਆਂ ਗੱਲਾਂ ਕਰ ਲਈਏ, ਕੈਪਟਨ ਅਮਰਿੰਦਰ ਸਿੰਘ ਚੋਣ ਪ੍ਰਚਾਰ ਕਰਦੇ ਆ ਤੇ ਗੁਟਕਾ ਸਾਹਿਬ ਉੱਤੇ ਨੂੰ ਫੜ ਕੇ ਕਹਿੰਦੇ ਲਿਆਓ ਜੀ ਗੁਟਕਾ ਸਾਹਿਬ ਲਿਆਓ। ਉਹ ਨਾਲ ਦੇ ਗੁਟਕਾ ਸਾਹਿਬ ਲਿਆਉਂਦੇ ਆ ਤੇ ਉਹ ਕਹਿੰਦੇ ਆ ਜੀ ਆ ਮੈਂ ਸਹੁੰ ਖਾਨਾ ਹੱਥ 'ਚ ਫੜ ਕੇ ਦਮਦਮਾ ਸਾਹਿਬ ਵੱਲ ਨੂੰ ਮੂੰਹ ਮੂੰਹ ਕਰਕੇ ਸਹੁੰ ਖਾਨਾ ਕਿ ਮੈਂ ਚਾਰ ਹਫ਼ਤਿਆਂ ਦੇ ਵਿੱਚ ਨਸ਼ੇ ਦਾ ਲੱਕ ਤੋੜ ਦਿਆਂਗਾ, ਬੇਅਦਬੀਆਂ ਦੇ ਜਿਹੜੇ ਮੁਲਜ਼ਮ ਹੋਣਗੇ ਉਹਨਾਂ ਨੂੰ ਸਜ਼ਾਵਾਂ ਦੇ ਦਿੱਤੀਆਂ ਜਾਣਗੀਆਂ।
ਤੁਸੀਂ ਦੇਖ ਲਓ, ਸਾਢੇ ਚਾਰ ਸਾਲ ਫੇਰ ਜਿਹੜੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਵੀ ਰਹੇ ਤੇ ਉਹ ਆਨੰਦ ਮਾਣਦੇ ਰਹੇ ਆਪਣੇ ਸਿਸਵਾ ਫਾਰਮ ਦੇ ਉੱਤੇ। ਕਿਹਾ ਜਾਂਦਾ ਕਿ ਦੋ ਕੁ ਵਜੇ ਉਹਨਾਂ ਦੀ ਮਹਿਫਲ, ਦੁਪਹਿਰੇ ਦੋ ਵਜੇ ਮਹਿਫਲ ਸ਼ੁਰੂ ਹੋ ਜਾਂਦੀ ਸੀ ਤੇ ਉਹ ਸ਼ਾਮ ਤੱਕ ਹੀ ਚੱਲਦੀ ਹੁੰਦੀ ਸੀ। ਫੇਰ ਜਾ ਕੇ ਨਜ਼ਾਰੇ ਦੇ ਨਾਲ ਉਹ ਗੂੜ੍ਹੀ ਨੀਂਦ ਲੈਂਦੇ ਸੀ। ਦੂਜੇ ਦਿਨ ਉੱਠ ਕੇ ਖਾਣਾ ਪੀਣਾ ਜੇ ਕਹੀਏ ਮਾੜਾ ਮੋਟਾ ਕਰਕੇ ਤੇ ਦੋ ਵਜੇ ਫੇਰ ਉਹਨਾਂ ਦੀ ਕਹਿੰਦੇ ਆ ਕਿ ਮਹਿਫਲ ਜਿਹੜੀ ਆ ਉਹ ਤੁਰ ਪੈਂਦੀ ਸੀ। ਇਹ ਉਹਨਾਂ ਦਾ ਸਾਢੇ ਚਾਰ ਸਾਲ ਦਾ ਰੂਟੀਨ ਰਿਹਾ, ਤੁਸੀਂ ਦੇਖਿਆ ਹੀ ਨਹੀਂ ਹੋਣਾ ਉਹਨਾਂ ਨੂੰ ਪੰਜਾਬ ਦੇ ਵਿੱਚ। ਸੋ ਇਸੇ ਤਰੀਕੇ ਦੇ ਨਾਲ ਬਾਦਲ ਪਰਿਵਾਰ ਇਹ ਜਦੋਂ ਆਪਣਾ ਚੋਣ ਪ੍ਰਚਾਰ ਕਰਦੇ ਆ ਤਾਂ ਉਹਦੇ ਵਿੱਚ ਸਿੱਧੇ ਤੌਰ ਤੇ ਕਹਿੰਦੇ congress ਸਿੱਖਾਂ ਦੀ ਦੁਸ਼ਮਣ ਪਾਰਟੀ ਹੈ, ਜਿਨ੍ਹਾਂ ਨੇ ਦਿੱਲੀ ਦੇ ਵਿੱਚ ਸਾਡੇ ਸਿੱਖ ਮਾਰੇ ਹੈ, ਜਿਨ੍ਹਾਂ ਨੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਤੇ ਕਦੀ ਵੀ ਕੋਈ ਪੰਥਕ, ਕਦੀ ਵੀ ਕੋਈ ਪੰਜਾਬ ਦਾ ਸਿੱਖ ਇਹਨਾਂ ਨੂੰ ਵੋਟ ਨਾ ਦੇਵੇ। ਸੋ ਇਸ ਗੱਲ ਨੂੰ ਜਿਹੜਾ ਲੈ ਕੇ ਇਹ ਵੀ ਵਾਰ-ਵਾਰ ਵੋਟਾਂ ਜਿਹੜੀਆਂ ਕੱਢਦੇ ਆਏ ਤੇ ਜਿੱਤਦੇ ਆਏ। ਬਾਦਲਾਂ ਨੇ ਕੀ ਹਾਲ ਕੀਤਾ, congress ਨੇ ਕੀ ਹਾਲ ਪੰਜਾਬ ਦਾ ਕੀਤਾ, ਤੇ ਹੁਣ ਆਮ ਆਦਮੀ ਜਿਹਨੂੰ ਤੀਸਰਾ ਬਦਲਾਅ ਕਿਹਾ ਜਾਂਦਾ ਸੀ ਤੇ ਉਹਨਾਂ ਦੇ ਵੀ ਆਪਾਂ ਦੋ ਢਾਈ ਸਾਲ ਦੇਖ ਲਏ ਆ। ਸੋ ਪੰਜਾਬ ਨੂੰ ਹਮੇਸ਼ਾ ਲਾਰਿਆਂ ਦੇ ਵਿੱਚ ਰੱਖਿਆ ਗਿਆ। ਹੁਣ ਪੰਜਾਬ ਦੀ ਜਿਹੜੀ ਬਾਗੀ ਤਸੀਰ ਹੈ ਉਹ ਚਾਹੁੰਦੀ ਹੈ ਕਿ ਪਲਟਾ ਵੱਜੇ। ਪਲਟਾ ਚਾਹੇ ਜਿਵੇਂ ਮੈਂ ਸ਼ੁਰੂ ਚ ਕਿਹਾ ਕਿ ਭਾਵੇਂ ਸਿਆਸੀ ਪਾਰਟੀ ਦਾ ਹੋਵੇ ਜਾਂ ਫਿਰ ਸਟੇਟ ਦਾ, ਸੋ ਪੰਜਾਬ ਜਿਹੜਾ ਹਮੇਸ਼ਾ ਪਲਟਾ ਮਾਰਨ ਨੂੰ ਤਿਆਰ ਰਹਿੰਦਾ। ਇਹਦੀ ਹੁਣ ਸਿੱਧੀ ਸਾਦੀ ਤੁਸੀਂ ਦੇਖ ਲਓ ਇੱਕ ਜਿਹੜੀ ਝਲਕ ਪੈ ਰਹੀ ਹੈ ਉਹ ਖਡੂਰ ਸਾਹਿਬ ਸੀਟ ਤੋਂ ਪੈ ਰਹੀ ਹੈ। ਉੱਥੇ ਲਾਲਜੀਤ ਭੁੱਲਰ ਵੀ ਹੈ, ਉਹੀ ਵਿਰਸਾ ਸਿੰਘ ਵਲਟੋਹਾ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਰਹੇ ਆ, ਜਿੱਤਦੇ ਵੀ ਰਹੇ ਨੇ ਬਾਰ-ਬਾਰ, ਅੱਜ ਉਹਨਾਂ ਨੂੰ ਲੋਕ ਪੁੱਛ ਨਹੀਂ ਰਹੇ। ਇੱਕ ਨਵਾਂ ਨੌਜਵਾਨ ਜਿਹੜਾ ਜਿਹਦੀ ਉਮਰ ਸਿਰਫ ਤੇ ਸਿਰਫ ਅਠਾਈ ਸਾਲ ਹੈ, ਜਿਹੜਾ ਡੇਢ ਸਾਲ ਤੋਂ ਪਿਛਲੇ ਡੇਢ ਤਕਰੀਬਨ ਡੇਢ ਸਾਲ ਤੋਂ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਬੈਠਾ ਹੈ ਤੇ ਜਿਹਦਾ ਕਾਰਜ ਸੀ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਾ ਛਡਾਉਣਾ, ਅੰਮ੍ਰਿਤ ਛਕਾਉਣਾ ਜਾਂ ਫਿਰ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ। ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਜਿਹੜੇ ਨੇ ਹੁਣ ਬਦਲਾਅ ਭਾਲਦੇ ਨੇ, ਉਹ ਭਾਵੇਂ ਕਿਸੇ ਵੀ ਰੂਪ ਦੇ ਵਿੱਚ ਹੋਵੇ। ਸੋ ਉਹਨਾਂ ਨੂੰ ਲੱਗਦਾ ਹੈ ਕਿ ਸਿਆਸੀ ਤੇ ਰਵਾਇਤੀ ਜਿਹੜੇ ਲੀਡਰ ਨੇ, ਜਿਹੜੀਆਂ ਪਾਰਟੀਆਂ, ਇਹਨਾਂ ਨੇ ਸਾਨੂੰ ਕੁੱਟਿਆ ਹੀ ਹੈ। ਤੁਸੀਂ ਦੇਖੋ ਨਾ, ਮੈਂ ਅਕਸਰ ਇਹ ਵੀ ਗੱਲ ਕਰਦਾ ਹੁੰਨਾ ਕਿ ਪੰਜਾਬ ਦੇ ਜਿੰਨੇ ਵੀ ਰਾਜਨੀਤਿਕ ਲੀਡਰ ਨੇ ਇਹ ਕਰੋੜਾਂ ਤੇ ਅਰਬਾਂ ਦੇ ਮਾਲਕ ਨੇ ਤੇ ਪੰਜਾਬ ਦੀ ਜਨਤਾ ਜਿਹੜੀ ਉਹ ਭੁੱਖੀ ਮਰ ਰਹੀ ਹੈ। ਮਤਲਬ ਕਿ ਤੁਹਾਡਾ ਖਜ਼ਾਨਾ ਇਹ ਲੁੱਟਦੇ ਨੇ, ਪੰਜ ਸਾਲ ਲੁੱਟਦੇ ਆ, ਉਸ ਤੋਂ ਬਾਅਦ ਦੂਸਰਾ ਆ ਜਾਂਦਾ, ਉਹ ਲੁੱਟਦਾ, ਕਰੋੜਾਂ ਦੀ ਜਾਇਦਾਦ ਬਣਾ ਲੈਂਦੇ ਨੇ। ਬੱਚੇ ਵਿਦੇਸ਼ਾਂ ਦੇ ਵਿੱਚ ਵੱਡੀਆਂ ਆਕਸਫੋਰਡ ਯੂਨੀਵਰਸਿਟੀਆਂ, ਕੋਈ ਅਮਰੀਕਨ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾਉਂਦਾ। ਸੁਖਬੀਰ ਸਿੰਘ ਬਾਦਲ ਦੇ ਬੱਚੇ ਦੇਖ ਲਓ, ਉਹ ਬਾਹਰ ਪੜ੍ਹਦੇ ਰਹੇ ਆ। ਕੈਪਟਨ ਅਮਰਿੰਦਰ ਸਿੰਘ ਦੇ ਬੱਚੇ ਬਾਹਰਲੇ ਦੇਸ਼ਾਂ 'ਚ ਪੜ੍ਹਦੇ ਰਹੇ ਆ। ਜੇ ਕਿਤੇ ਕੋਈ ਲੱਕ ਦੀ ਪ੍ਰੋਬਲਮ ਆ ਜਾਂਦੀ ਹੈ ਤੇ ਸਿੱਧਾ ਉਹ ਲੰਡਨ ਚਲੇ ਜਾਂਦੇ ਨੇ ਇਲਾਜ ਕਰਵਾਉਣ ਵਾਸਤੇ। ਬੀਬੀ ਬਾਦਲ ਜੋ ਸੀ, ਸੁਰਿੰਦਰ ਕੌਰ ਬਾਦਲ, ਉਹ ਉਹਦਾ ਇਲਾਜ ਜਿਹੜਾ ਹੈਗਾ ਉਹ ਅਮਰੀਕਾ ਤੋਂ ਚੱਲਦਾ ਰਿਹਾ ਕੈਂਸਰ ਦਾ। ਸੋ ਪ੍ਰਕਾਸ਼ ਸਿੰਘ ਬਾਦਲ ਖੁਦ ਜਿਹੜਾ ਬਾਹਰੋਂ ਇਲਾਜ ਕਰਵਾਉਂਦੇ ਰਹੇ ਨੇ। ਸੋ ਬੱਚੇ ਇਹਨਾਂ ਦੇ ਵੀ ਇਹਨਾਂ ਦੇ ਵਿਦੇਸ਼ਾਂ 'ਚ ਪੜ੍ਹਨ, ਇਲਾਜ ਇਹਨਾਂ ਦੇ ਵਿਦੇਸ਼ਾਂ ਦੇ ਵਿੱਚ ਹੋਣ, ਇੱਕ ਕੋਲ ਸਿਸਵਾ ਫਾਰਮ ਹੋਵੇ, ਦੂਜੇ ਕੋਲ ਸੁੱਖ ਵਿਲਾਸ ਹੋਵੇ, ਤੀਜੇ ਕੋਲ ਕੋਈ ਹੋਰ ਹੋਵੇ, ਕਰੋੜਾਂ ਅਰਬਾਂ ਦੀ ਜਾਇਦਾਦ ਜਿਹੜੇ ਨੇ ਇਹ ਲੋਕ ਬਣਾ ਕੇ ਬੈਠੇ ਹੋਏ ਆ ਤੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਮਰ ਰਹੇ ਆ। ਨੌਜਵਾਨ ਵਿਦੇਸ਼ਾਂ ਨੂੰ ਕੂਚ ਕਰ ਰਿਹਾ।
ਕਿਸਾਨ ਜਿਹੜਾ ਉਹ ਪੰਜਾਹ ਪੰਜਾਹ ਹਜ਼ਾਰ ਕਿਸੇ ਤੇ ਕਰਜ਼ਾ ਕਈ ਵਾਰੀ ਹੁੰਦਾ, ਉਹ ਵਿਚਾਰਾ ਗੋਲੀਆਂ ਖਾ ਲੈਂਦਾ। ਸੋ ਇਹਨਾਂ ਨੇ ਲੁੱਟਿਆ ਕੁੱਟਿਆ ਪੰਜਾਬ ਦੀ ਸਿਆਸਤ ਨੇ, ਪੰਜਾਬ ਦਾ ਜਿਹੜਾ ਹੈ ਉਹ ਉਹਨੂੰ ਚਰੂੰਡ ਲਿਆ ਫੜ ਕੇ, ਹਰ ਪੱਖੋਂ ਚਰੂੰਡ ਲਿਆ। ਸੋ ਹੁਣ ਲੋਕੀ ਬਦਲਾਅ ਚਾਹੁੰਦੇ ਨੇ। ਬਦਲਾਅ ਹੁਣ ਜਿਹੜਾ ਹੈਗਾ ਉਹਦੀ ਪਹਿਲੀ ਝਲਕ, ਜਿਵੇਂ ਮੈਂ ਕਿਹਾ ਕਿ ਲੋਕ ਦੇਖਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਿੱਚੋਂ ਕਿ ਇਹੋ ਜਿਹੇ ਲੀਡਰ ਆਉਣਗੇ ਤਾਂ ਇਹਨਾਂ ਨੂੰ ਮਤਲਬ ਕਿ ਅੱਗੇ ਭੇਜਾਂਗੇ। ਚਲੋ ਫੁੱਲੀ ਤਾਂ ਨਹੀਂ, ਹੰਡਰਡ ਪਰਸੈਂਟ ਤਾਂ ਸਾਨੂੰ ਕਦੇ ਵੀ ਨਹੀਂ ਮਿਲ ਸਕਦਾ ਭਾਰਤ ਦੀ ਪਾਰਲੀਮੈਂਟ ਦੇ ਵਿੱਚੋਂ ਜਾਂ ਭਾਰਤੀ ਸਿਸਟਮ ਦੇ ਵਿੱਚੋਂ, ਪਰ ਕੁਝ ਪਰਸੈਂਟ ਜਿਹੜਾ ਹੈ ਉਹ ਪੰਜਾਬ ਵਾਸਤੇ ਸੋਚਣਗੇ। ਇਸ ਕਰਕੇ ਜਿਹੜੀ ਤੁਸੀਂ ਗੱਲ ਪੁੱਛੀ ਹੈ ਕਿ ਕਿਵੇਂ ਹੋਟ ਸੀਟ ਬਣਦੀ ਜਾ ਰਹੀ ਹੈ, ਸੋ ਲੋਕਾਂ ਦੇ ਵਿੱਚ ਇਹ ਉਤਸ਼ਾਹ ਹੈ ਇਸ ਵਾਰ ਕਿ ਆਪਾਂ ਅਠਾਈ ਸਾਲ ਦਾ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਉਹ ਐਮਪੀ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ। ਬਹੁਤ ਸਾਰੇ ਲੋਕ ਵਿਰੋਧ ਕਰਦੇ ਨੇ, ਇੱਥੋਂ ਤੱਕ ਕਿ ਸਾਡੇ ਵਿਦਵਾਨ, ਮੈਂ ਪਿਛਲੀ ਤੁਹਾਡੇ ਨਾਲ ਗੱਲਬਾਤ ਦੇ ਵਿੱਚ ਵੀ ਕਿਹਾ ਸੀ ਕਿ ਸਰਦਾਰ ਅਜਮੇਰ ਸਿੰਘ ਬਹੁਤ ਰਿਸਪੈਕਟਫੁਲ ਸਾਡੇ ਜਿਹੜੇ ਵਿਦਵਾਨ ਨੇ ਕੌਮ ਦੇ, ਉਹਨਾਂ ਵੱਲੋਂ ਪਿਛਲੇ ਸਮੇਂ ਦੇ ਵਿੱਚ ਜਿਹੜੀ ਵੀਡੀਓ ਬਣਾਈ ਗਈ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਸੋ ਉਹਦੇ ਨਾਲ ਬੜੀ ਨਿਰਾਸ਼ਤਾ ਹੋਈ ਹੈ। ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਦੀ ਮੈਂ ਵੀਡੀਓ ਸੁਣੀ, ਉਸ ਤੋਂ ਬਾਅਦ ਉਹਨਾਂ ਨੇ ਬਿਲਕੁਲ ਹੀ ਹੱਕ 'ਚ ਗੱਲ ਕੀਤੀ ਕਿ ਬਿਲਕੁਲ ਠੀਕ ਹੈ ਭਾਈ ਅੰਮ੍ਰਿਤਪਾਲ ਸਿੰਘ ਦਾ ਸਟੈਂਡ ਵੋਟਾਂ ਦੇ ਵਿੱਚ ਜਾਣ ਦਾ, ਇਲੈਕਸ਼ਨ ਦੇ ਵਿੱਚ ਜਾਣ ਦਾ, ਉਹ ਠੀਕ ਹੈ, ਉਹਨਾਂ ਨੂੰ ਜਾਣਾ ਚਾਹੀਦਾ। ਪਰ ਜਦੋਂ ਗੱਲ ਉਹਨਾਂ ਨੇ ਉਹਨਾਂ ਨੇ ਕੀਤੀ ਡਾਕਟਰ ਸਾਹਿਬ ਨੇ ਕਿ ਸਰਦਾਰ ਅਜਮੇਰ ਸਿੰਘ ਵੀ ਇਸੇ ਹੀ ਗੱਲ ਦਾ ਵਿਰੋਧ ਕਰ ਰਹੇ ਆ ਕਿ ਉਹਨਾਂ ਨੂੰ ਵੋਟਾਂ 'ਚ ਨਹੀਂ ਜਾਣਾ ਚਾਹੀਦਾ, ਬਲਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਨਹੀਂ ਹੈਗੇ ਟੋਟਲ। ਇਹ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਹੋਰਾਂ ਨੇ ਜਿਹੜੀ ਆਪਣੀ ਵੀਡੀਓ 'ਚ ਗੱਲ ਕਹੀ ਹੈ ਕਿ ਜਿਹੜੇ ਸਰਦਾਰ ਅਜਮੇਰ ਸਿੰਘ ਨੇ ਉਹਨਾਂ ਨੇ ਵਿਰੋਧ ਕੀਤਾ ਕਿ ਇਲੈਕਸ਼ਨ ਸਿਸਟਮ ਦੇ ਵਿੱਚ ਅੰਮ੍ਰਿਤਪਾਲ ਨੂੰ ਨਹੀਂ ਸੀ ਜਾਣਾ ਚਾਹੀਦਾ। ਪਰ ਜੇ ਤੁਸੀਂ ਸਰਦਾਰ ਅਜਮੇਰ ਸਿੰਘ ਦੀ ਉਹ ਫੁੱਲ ਵੀਡੀਓ ਸੁਣਦੇ ਹੋ, ਧਿਆਨ ਨਾਲ ਸੁਣਦੇ ਹੋ, ਤਾਂ ਸਰਦਾਰ ਅਜਮੇਰ ਸਿੰਘ ਭਾਈ ਅੰਮ੍ਰਿਤਪਾਲ ਸਿੰਘ ਨੂੰ ਫਸਟ ਡੇਟ ਤੋਂ ਲੈ ਕੇ ਅਖੀਰਲੀ ਡੇਟ ਤੱਕ ਕੰਡੈਮ ਕਰਦੇ ਨੇ। ਉਹ ਕਹਿੰਦੇ ਨੇ ਕਿ ਜਿਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਚ ਆਉਂਦਾ, ਉਸ ਦਿਨ ਤੋਂ ਲੈ ਕੇ ਅੱਜ ਤੱਕ ਜੋ ਹੋਇਆ ਉਹ ਡਰਾਮਾ ਸੀ। ਸੋ ਇਹ ਚੀਜ਼ਾਂ ਜਦੋਂ ਸਾਡੇ ਹੀ ਕੌਮ ਦੇ ਵਿਦਵਾਨ ਕਹਿੰਦੇ ਨੇ, ਫਿਰ ਤਾਂ ਮੈਂ ਇਹ ਸੋਚ ਕੇ ਬੜਾ ਨਿਰਾਸ਼ ਹੁੰਨਾ ਹੁੰਨਾ ਕਿ ਕਿਉਂ ਪੰਜਾਬ ਦਾ ਸਿੱਖ ਜਿਹੜਾ ਹੈਗਾ ਉਹ ਸਿੱਖ ਦੀ ਹੀ ਵਿਰੋਧਤਾ ਕਰਦਾ, ਕੋਈ ਹਿੰਦੂ ਜਿਹੜਾ ਉਹ ਵਿਰੋਧ ਨਹੀਂ ਕਰ ਰਿਹਾ ਇਸ ਵੇਲੇ, ਕੋਈ ਹੋਰ ਕੌਮ ਦਾ ਬੰਦਾ, ਮੁਸਲਮਾਨ ਕੌਮ ਦਾ ਬੰਦਾ ਵਿਰੋਧ ਨਹੀਂ ਕਰ ਰਿਹਾ। ਕੁਲਬੀਰ ਜੀਰੇ ਨੂੰ ਦੇਖ ਲਓ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਜਿਹੜੀਆਂ ਟਿੱਪਣੀਆਂ ਕਰ ਰਿਹਾ। ਬਲਟੋਏ ਨੂੰ ਦੇਖ ਲਓ, ਆਪਣੇ ਆਪ ਨੂੰ ਪੰਥਕ ਤੇ ਬੜਾ ਖਾੜਕੂ ਦੱਸਣ ਵਾਲਾ ਬੰਦਾ, ਉਹ ਭਾਈ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕਰ ਰਿਹਾ। ਸੋ ਸਿੱਖ ਹੀ ਸਿੱਖ ਦਾ ਵਿਰੋਧ ਜਿਹੜਾ ਉਹ ਕਰਦੇ ਆ ਰਹੇ ਨੇ। ਇਹ ਸਿਰਫ ਲਾਲਚ ਹੈ, ਇਹ ਸਿਰਫ ਪੈਸੇ ਦਾ ਗੁਮਾਨ ਹੈ ਕਿ ਆਪਾਂ ਬਣ ਕੇ ਐਮਪੀ ਜਾਂ ਕੁਝ ਹੋਰ ਬਣ ਕੇ ਤੇ ਆਪਣਾ ਜਿਹੜਾ ਖਜ਼ਾਨਾ ਹੈ ਉਹ ਬਣਾਈ ਜਾਈਏ, ਆਪਣੀਆਂ ਪੀੜ੍ਹੀਆਂ ਅਸੀਂ ਸੁਰਖਰੂ ਕਰ ਲਈਏ, ਉਹਨਾਂ ਨੂੰ ਕੰਮ ਕਰਨ ਦੀ ਲੋੜ ਨਾ ਪਵੇ। ਪਰ ਪੰਜਾਬ ਦੇ ਲੋਕ ਭਾਵੇਂ ਭੁੱਖੇ ਮਰਦੇ ਰਹਿਣ, ਨਸ਼ਿਆਂ 'ਚ ਮਰਦੇ ਰਹਿਣ, ਦਲਦਲ 'ਚ ਉਹਦੀ ਨਸ਼ਿਆਂ ਦੀ ਦੇ ਵਿੱਚ ਵਹਿੰਦੇ ਰਹਿਣ, ਉਹਨਾਂ ਨਾਲ ਕੋਈ ਲੈਣ ਦੇਣ ਨਹੀਂ। ਅਸੀਂ ਆਪਣੀਆਂ ਪੀੜ੍ਹੀਆਂ ਦੇ ਵਾਸਤੇ ਬਣਾ ਜਾਈਏ, ਸੁੱਖ ਵਿਲਾਸ ਬਣਾ ਜਾਈਏ, ਸਿਸਵਾ ਫਾਰਮ ਬਣਾ ਜਾਈਏ, ਕਰੋੜਾਂ ਦੀ ਜਾਇਦਾਦ ਬਣਾ ਜਾਈਏ। ਸੋ ਇਸ ਵਾਰ ਜਿਹੜਾ ਹੈ ਉਹ ਖਡੂਰ ਸਾਹਿਬ ਦੀ ਸੀਟ ਉਸੇ ਹੀ ਹਲਚਲ ਦਾ ਨਤੀਜਾ ਹੋਏਗੀ ਤੇ ਤੁਸੀਂ ਦੇਖੋਗੇ ਉਹਦੇ ਰਿਜ਼ਲਟ ਜਦੋਂ ਆਉਣਗੇ। ਚਲੋ ਅਸੀਂ ਤਾਂ ਇੱਕ ਕੀ ਕਹਿੰਦੇ ਹੁੰਦੇ ਆ ਭਈ ਹੁਣ ਦੇ ਹਾਲਾਤਾਂ ਦੇ ਹਿਸਾਬ ਦੇ ਨਾਲ ਹੀ ਗੱਲ ਕਰ ਸਕਦੇ ਹਾਂ, ਰਿਜ਼ਲਟ ਪਤਾ ਨਹੀਂ ਕੀ ਆਉਣੇ ਆ, ਪਰ ਲੋਕਾਂ ਦੇ ਵਿੱਚ ਜਿਹੜੀ ਇਸ ਵੇਲੇ ਲੋਕਪ੍ਰਿਯਤਾ ਹੈਗੀ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਹੈ, ਉਹ ਸਿਰ ਚੜ੍ਹ ਬੋਲ ਰਹੀ ਹੈ ਜੀ।
ਜੀ ਦਲਜੀਤ ਸਿੰਘ ਜੀ, ਇੱਕ ਹੋਰ ਕਹਿ ਲਓ ਕਿ ਸਵਾਲ ਸਾਹਮਣੇ ਆਇਆ ਸੀਗਾ ਕਿ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਵੱਲੋਂ ਕਿਹਾ ਗਿਆ ਉਹਨਾਂ ਨੂੰ ਪ੍ਰਚਾਰ ਕਰਨ ਤੋਂ ਰੋਕਿਆ ਜਾ ਰਿਹਾ ਹੈ, ਕੀ ਇਹ ਸੱਚ ਹੈ ਤੇ ਕਿਉਂ ਰੋਕਿਆ ਜਾ ਰਿਹਾ ਹੈ?
ਅੱਜ ਮੈਂ ਇੰਟਰਵਿਊ ਦੇਖ ਰਿਹਾ ਸੀ ਉਹਨਾਂ ਦੇ ਮਾਤਾ ਪਿਤਾ ਦੀ, ਤੇ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਨੇ ਸਾਨੂੰ ਕਿਹਾ ਕਿ ਤੁਸੀਂ ਪ੍ਰਚਾਰ ਨਹੀਂ ਕਰ ਸਕਦੇ, ਤੁਹਾਡੇ ਕੋਲ ਪਰਮਿਸ਼ਨ ਨਹੀਂ ਹੈਗੀ। ਸੋ ਹੁਣ ਤੁਸੀਂ ਦੇਖੋ ਦੂਜੇ ਪਾਸੇ ਜਦੋਂ ਮੈਂ ਗੱਲ ਕਰਦਾ ਹੁੰਦਾ ਕਿ ਕਿਵੇਂ ਧੱਕਾ ਹੁੰਦਾ ਸਿੱਖ ਕੌਮ ਨੂੰ, ਜਿਹੜੇ ਜਿਹੜੇ ਹੱਕ ਜਿਹੜੇ ਸਾਡੇ ਹੈਗੇ ਆ ਉਹ ਵੀ ਨਹੀਂ ਦਿੱਤੇ ਜਾਂਦੇ, ਤੇ ਫਿਰ ਕਿਉਂ ਜਿਹੜੇ ਸਿੱਖ ਨੇ ਫਿਰ ਕਹਿੰਦੇ ਆ ਕਿ ਸਾਨੂੰ ਬੇਗਾਨਾਪਨ ਮਹਿਸੂਸ ਕਰਾਇਆ ਜਾਂਦਾ। ਅਰਵਿੰਦ ਕੇਜਰੀਵਾਲ ਨੂੰ ਇੱਕ ਜੂਨ ਤੱਕ ਦੀ ਜ਼ਮਾਨਤ ਦੇ ਦਿੱਤੀ ਗਈ ਹੈ। ਦੋ ਤਰੀਕ ਨੂੰ ਵੋਟਾਂ ਨੇ, ਇੱਕ ਜੂਨ ਤੱਕ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ ਵੀ ਜਾ ਭਾਈ ਤੂੰ ਖੁੱਲ੍ਹ ਕੇ ਪ੍ਰਚਾਰ ਕਰ ਆਪਣੀ ਪਾਰਟੀ ਦਾ। ਤੇ ਦੂਜੇ ਪਾਸੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਪਟੀਸ਼ਨ ਲਾਈ ਕਿ ਮੈਨੂੰ ਬਾਹਰ ਜਾ ਕੇ ਤੇ ਆਪਣੇ ਪੇਪਰ ਭਰਨ ਦੀ ਆਗਿਆ ਪਰਮਿਸ਼ਨ ਜਿਹੜੀ ਦਿੱਤੀ ਜਾਵੇ, ਉਹਨੂੰ ਕਿਹਾ, ਉਹਨੂੰ ਪ੍ਰਸ਼ਾਸਨ ਨੇ ਅੱਗਿਓਂ ਕਿਹਾ ਕਿ ਤੇਰੇ ਜੇਲ੍ਹ ਦੇ ਵਿੱਚ ਹੀ ਫਾਰਮ ਜਿਹੜੇ ਲਏ ਜਾਣਗੇ, ਤੈਨੂੰ ਬਾਹਰ ਨਹੀਂ ਕੱਢਣਾ ਆਪਾਂ। ਨਾ ਹੀ ਨਾ ਉਹ ਬਾਹਰ ਆ ਕੇ ਪ੍ਰਚਾਰ ਕਰ ਸਕਿਆ ਤੇ ਨਾ ਹੀ ਆਪਣੇ ਫਾਰਮ ਜਿਹੜੇ ਆ ਆਪ ਭਰ ਸਕਿਆ। ਉਹ ਚਾਚਾ ਜੀ ਉਹਨਾਂ ਦੇ ਜਿਹੜੇ ਸੀ, ਉਹਨਾਂ ਨੇ ਜਾ ਕੇ ਫਾਰਮ ਜਿਹੜੇ ਉਹ ਭਰੇ, ਜੇਲ੍ਹ ਦੇ ਵਿੱਚੋਂ ਹੀ ਤਸਵੀਰ ਖਿੱਚੀ ਹੋਈ ਆ, ਤੁਸੀਂ ਦੇਖਦੇ ਹੋ ਜਿਹੜੀ ਫਾਰਮ ਤੇ ਲੱਗੀ ਹੋਈ ਆ। ਸੋ ਇਹ ਹੁੰਦੀ ਹੈ ਗੱਲ। ਇੱਕ ਪਾਸੇ ਕੇਜਰੀਵਾਲ ਹੈ, ਉਹਨੂੰ ਕਹਿ ਦਿੱਤਾ ਗਿਆ ਖੁੱਲ੍ਹੀ ਛੁੱਟੀ ਹੈ, ਜਾ ਭਾਈ ਕਰ ਜਿਵੇਂ ਪ੍ਰਚਾਰ ਕਰਨਾ ਕਰ। ਤੇ ਦੂਜੇ ਪਾਸੇ ਹੁਣ ਜਿਹੜੀ ਗੱਲ ਤੁਸੀਂ ਮਾਤਾ ਪਿਤਾ ਦੀ ਕਹਿ ਰਹੇ ਹੋ, ਉਹ ਇੰਟਰਵਿਊ ਮੈਂ ਦੇਖੀ ਹੈ, ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਨੇ ਸਾਨੂੰ ਰੋਕਿਆ। ਸੋ ਹੁਣ ਇਹਦੇ ਪਿੱਛੇ ਕਈ ਤਰੀਕੇ ਦੇ ਕਾਰਨ ਹੋ ਸਕਦੇ ਆ। ਪ੍ਰਸ਼ਾਸਨ ਨੇ ਕਿਹੜੀਆਂ ਗੱਲਾਂ ਦਾ ਹਵਾਲਾ ਦਿੱਤਾ ਹੋਵੇ ਕਿ ਤੁਹਾਨੂੰ ਜੀ ਖਤਰਾ ਹੋ ਸਕਦਾ ਹੈ, ਤੁਸੀਂ ਜਾਓਗੇ ਬਾਹਰ ਜਾਂ ਇਸ ਤਰ੍ਹਾਂ ਦੀ ਗੱਲਬਾਤ, ਜਾਂ ਫਿਰ ਤੁਹਾਨੂੰ ਪਰਮਿਸ਼ਨ ਨਹੀਂ ਮਿਲੀ ਹੈਗੀ ਉੱਪਰੋਂ ਪ੍ਰਚਾਰ ਕਰਨ ਦੀ। ਸੋ ਉਹ ਫਿਲਹਾਲ ਦੀ ਘੜੀ ਘਰ ਦੇ ਵਿੱਚ ਬੈਠੇ ਨੇ, ਆਉਂਦੇ ਦੋ ਚਾਰ ਦਿਨਾਂ ਨੂੰ ਪ੍ਰਚਾਰ ਲਈ ਉਹਨਾਂ ਨੂੰ ਪਰਮਿਸ਼ਨ ਮਿਲ ਜਾਂਦੀ ਹੈ ਜਾਂ ਨਹੀਂ ਮਿਲਦੀ, ਇਹ ਇਹ ਵਕਤ ਦੱਸੇਗਾ। ਪਰ ਇਹ ਹਾਲਾਤ ਇਸ ਵੇਲੇ ਬਣੇ ਹੋਏ ਆ ਕਿ ਉਹਨਾਂ ਨੂੰ ਰੋਕਿਆ ਜ਼ਰੂਰ ਗਿਆ ਕਿ ਤੁਸੀਂ ਪ੍ਰਚਾਰ ਨਹੀਂ ਕਰ ਸਕਦੇ। ਪਰ ਦੂਜੇ ਪਾਸੇ ਦੇਖੋ ਕ੍ਰਿਮੀਨਲ ਜਿਹੜੇ ਨੇ ਉਹ ਭਾਰਤ ਦੀਆਂ ਕਈ ਵਾਰੀ ਪਾਰਲੀਮੈਂਟ ਦੇ ਵਿੱਚ ਸਾਧਵੀ ਪ੍ਰਗਿਆ ਠਾਕੁਰ ਦੇ ਉੱਤੇ ਕਿੱਡੇ ਕਿੱਡੇ ਵੱਡੇ ਇਲਜ਼ਾਮ ਬੰਬ ਧਮਾਕਿਆਂ ਦੇ ਲੱਗੇ ਹੋਏ ਨੇ, ਉਹ ਉਹੋ ਜਿਹੇ ਲੋਕ ਜਿਹੜੇ ਆ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਬਿਠਾਏ ਆ। ਪਰ ਜਿਹੜੇ ਪੰਜਾਬ ਦੇ ਲੋਕ ਜਿਹੜੇ ਹੱਕਾਂ ਦੀ ਗੱਲ ਕਰਨ ਵਾਲੇ, ਉਹਨਾਂ ਦੇ ਅੱਗੇ ਹਮੇਸ਼ਾ ਰੋੜੇ ਜਿਹੜੇ ਆ ਉਹ ਖੜੇ ਕੀਤੇ ਜਾਂਦੇ ਆ। ਜੀ
ਦਲਜੀਤ ਸਿੰਘ, ਤੁਹਾਡਾ ਧੰਨਵਾਦ ਕਰਦੇ ਹਾਂ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਸਭ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਸਾਡੀਆਂ ਵੀਡੀਓਜ਼ ਜਿਹੜੀਆਂ ਸ਼ੇਅਰ ਕਰਿਆ ਕਰੋ, ਕਿਉਂਕਿ ਬਹੁਤ ਸਲੋ ਚੱਲ ਰਿਹਾ ਕੰਮ। ਸੋ ਜਿਹੜੇ ਸਾਡੇ ਵਿਚਾਰਾਂ ਨੂੰ ਪਸੰਦ ਕਰਨ ਵਾਲੇ ਸਾਡੇ ਸਬਸਕ੍ਰਾਈਬਰ ਹੈਗੇ ਨੇ ਜਾਂ ਸਾਡੇ ਦੋਸਤ ਮਿੱਤਰ ਹੈ, ਵੱਧ ਤੋਂ ਵੱਧ ਇਸ ਚੈਨਲ ਦੀ ਸਪੋਰਟ ਜਿਹੜੀ ਆ ਉਹ ਤੁਸੀਂ ਕਰਿਆ ਕਰੋ ਤਾਂ ਕਿ ਅਸੀਂ ਵਧੀਆ ਤੋਂ ਵਧੀਆ ਗੱਲਬਾਤ ਤੁਹਾਡੇ ਲਈ ਲਿਆਉਂਦੇ ਰਹੀਏ। ਜੀ ਧੰਨਵਾਦ।
ਜੀ, ਤੇ ਹੁਣ ਇਜਾਜ਼ਤ ਲਵਾਂਗੇ Pride Punjab T V ਦੇਖਦੇ ਦਰਸ਼ਕਾਂ ਤੋਂ, ਜਲਦ ਹਾਜ਼ਰ ਹੋਵਾਂਗੇ ਕਿਸੇ ਹੋਰ ਨਵੇਂ ਵਿਸ਼ੇ ਨੂੰ ਲੈ ਕੇ। ਧੰਨਵਾਦ।